ਸਾਨੂੰ ਸਿੰਘਾਂ ਨੇ ਦੱਸਿਆ ਸੀਗਾ ਕਿ ਗੁਰੂ ਅਰਜਨ ਦੇਵ ਨਿਵਾਸ ਦੀ ਬੈਕ ਸਾਈਡ ਕੋਈ ਬੰਦਾ ਦਸਤਾਰਧਾਰੀ ਹੈ, ਵੈਸੇ ਕੇਸਾਧਾਰੀ ਸੀ, ਔਰ ਉਹਦੇ ਵੱਲੋਂ ਪੋਥੀ ਸਾਹਿਬਾਨ ਦੇ ਅੰਗ ਪਾੜ ਪਾੜ ਕੇ ਸੁੱਟੇ ਜਾ ਰਹੇ ਸੀ। ਮੌਕੇ ਤੇ ਸੰਗਤ ਵੱਲੋਂ ਪੁਲਿਸ ਨੂੰ ਬੰਦਾ ਫੜਾ ਦਿੱਤਾ ਗਿਆ ਸੀ। ਸਾਡਾ ਫਰਜ਼ ਬਣਦਾ ਵਾ ਕਿ ਆਸਾਨ ਨਹੀਂ ਹੈਗਾ, ਅਸੀਂ ਆਪਣਾ ਫਰਜ਼ ਸਮਝਦੇ ਹਾਂ। ਸਾਰੇ ਸਿੰਘ, ਗਿਆਨੀ ਜੀ ਹੁਣੀ, ਬਾਗੀ ਜੀ, ਬਾਕੀ ਜਿੰਨੇ ਵੀ ਸਿੰਘ ਆਏ, ਕਿਸ਼ੋਰ ਸਿੰਘ, ਮੈਂ ਬਾਕੀ ਸਿੰਘਾਂ ਦੇ ਨਾਂ ਨਹੀਂ ਜਾਣਦਾ, ਸਾਰੇ ਸਿੰਘ ਆਏ ਨੇ। ਉਸੇ ਵੇਲੇ ਅਸੀਂ ਤਕਰੀਬਨ ਪਹਿਲਾਂ ਕੋਤਵਾਲੀ ਗਲਿਆਰੇ ਥਾਣੇ ਪਹੁੰਚੇ ਸੀ, ਸਾਨੂੰ ਉੱਥੇ ਲੱਗਾ ਸੀ ਪਤਾ। ਹੁਣ ਅਸੀਂ ਬੀਡੀਐਮ ਥਾਣੇ ਦੇ ਬਾਹਰ ਖੜੇ ਹਾਂ ਤੇ ਇੰਚਾਰਜ ਸਾਹਿਬ ਸਰਵੀਰ ਸਿੰਘ ਨਾਲ ਮੇਰੀ ਗੱਲ ਹੋਈ ਆ। ਉਹਨਾਂ ਦਾ ਇਹ ਕਹਿਣਾ ਵਾ ਕਿ ਬੰਦਾ ਸਾਡੀ ਕਸਟਡੀ ਵਿੱਚ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਤੇ ਸਵੇਰੇ ਤੁਹਾਨੂੰ FIR ਦੀ ਕਾਪੀ ਦੇਵਾਂਗੇ। ਪਰ ਗੱਲ ਫਿਰ ਉੱਥੇ ਉਹੀ ਹੋਣੀ ਹੈ, ਘੁੰਮ ਘੁਮਾ ਵੀ ਕਿਹੜੀ FIR, ਉਸ 295 ਤੇ ਨਾਲ ਹੀ ਫਿਰ ਲਿਖਿਆ ਜਾਊਗਾ ਕਿ ਉਹ ਮੈਂਟਲੀ ਅਪਸੈਟ ਹੈ। ਮੈਂਟਲੀ ਅਪਸੈਟ ਤਾਂ ਕਹਿ ਰਿਹਾ ਕਿਉਂਕਿ ਹੁਣੇ ਹੀ ਇੱਥੇ ਉਹਦਾ ਭਰਾ ਆਇਆ ਸੀਗਾ, ਕਿਸੇ ਬੰਦੇ ਨੇ ਬੇਅਦਬੀ ਕੀਤੀ ਹੈ। ਉਹਦਾ ਇਹ ਕਹਿਣਾ ਵੀ ਇਹ ਮੈਂਟਲੀ ਅਪਸੈਟ ਹੈ, ਪਾਗਲ ਆ। ਤੇ ਜਦੋਂ ਉਹਨੂੰ ਗਰਮ ਕੀਤਾ ਮਾੜਾ ਜਿਹਾ, ਫਿਰ ਉਹ ਭੱਜ ਗਿਆ। ਹੁਣ ਕਰੀਏ ਕੀ ਇੱਥੇ? ਜੇ ਉਹ ਮੈਂਟਲੀ ਅਪਸੈਟ ਸੀ ਤਾਂ ਇਲਾਜ ਕਰਾਉਂਦੇ, ਤੇ ਜੋ ਮੈਂਟਲੀ ਅਪਸੈਟ ਸੀ ਤੇ ਕਿਸੇ ਦਾ ਆਪਣੇ ਸਿਰ ਕਿਉਂ ਨਹੀਂ ਪਾੜਿਆ ਉਹਨੇ, ਉੱਥੇ ਹੀ ਕਿਉਂ ਪਾੜੀਆਂ? ਸੋ ਇਹ ਬਾਰ-ਬਾਰ ਇੱਕੋ ਰਿਪੀਟ ਚੀਜ਼ ਚੱਲੀ ਜਾਂਦੀ ਹੈ ਵੀ ਪਾਗਲ ਹੈ ਜੀ, ਪਾਗਲ ਹੈ ਜੀ, ਪਾਗਲ ਹੈ ਜੀ। ਪਾਗਲਾਂ ਨੂੰ ਸਿਰਫ ਪੋਥੀ ਦਿਖਦੀ ਆ, ਗੁਰਬਾਣੀ ਦਿਖਦੀ ਆ। ਇਹ ਆਪਣੇ ਕਿਸੇ, ਮੈਂ ਚਾਹੁੰਦਾ ਨਹੀਂ, ਮੇਰੀ ਇਹ ਸੋਚ ਨਹੀਂ ਹੈਗੀ, ਬਟ ਕਿਉਂ ਨਹੀਂ ਕਿਸੇ ਆਪਣੇ ਘਰ ਦੇ ਧੀ ਭੈਣ ਦੀ ਹੱਥ ਪਾ ਲੈਂਦੇ? ਕਿਉਂ ਨਹੀਂ ਕਿਸੇ ਮਾਂ ਪਿਓ ਦਾ ਸਿਰ ਪਾੜ ਦਿੰਦੇ? ਕਿਉਂ ਨਹੀਂ ਕੋਈ ਹੋਰ ਧਰਮ ਦੇਖਦਾ ਇਹਨਾਂ ਨੂੰ? ਅਸੀਂ ਚਾਹੁੰਦੇ ਹਾਂ ਕਿਸੇ ਧਰਮ ਦੀ ਬੇਅਦਬੀ ਹੋਵੇ, ਸਾਡੀ ਬਿਲਕੁਲ ਸੋਚ ਨਹੀਂ ਹੈਗੀ, ਬਟ ਦੇਖਦਾ ਸਿਰਫ ਤੇ ਸਿਰਫ ਸਿੱਖ ਧਰਮ ਹੀ ਹੈ, ਗੁਰਬਾਣੀ ਦਿਖਦੀ ਹੈ। ਸੋ ਇਸ ਕਰਕੇ ਬੇਨਤੀ ਹੈ, ਜਦੋਂ ਇੱਦਾਂ ਦੀ ਘਟਨਾ ਹੁੰਦੀ ਹੁੰਦੀ ਹੈ ਤੇ ਗੁਰੂ ਦਾ ਹੁਕਮ ਯਾਦ ਕਰ ਲਿਆ ਕਰੋ ਵੀ ਗੁਰ ਕੀ ਨਿੰਦਾ ਸੁਣੈ ਨਾ ਕਾਨ। ਫਿਰ ਜੇ ਆਪਾਂ ਇਹੋ ਕੁਝ ਕਰਨਾ ਵਾ ਤੇ ਫਿਰ ਚੜ੍ਹਦੀ ਕਲਾ, ਫਿਰ ਬੇਅਦਬੀਆਂ ਹੋ ਰਹੀਆਂ, ਰੁਕਣੀਆਂ ਹੈ ਨਹੀਂ। ਸਾਡੇ ਪਿਓ ਦੇ ਅੰਗ ਪਾੜ ਪਾੜ ਸੱਟਣ ਦੇ ਨਾਲ ਖਿਲਾਰਨੇ ਨੇ, ਉਹ ਖਿਲਾਰੀ ਜਾਂਦੇ ਆ। ਅਸੀਂ ਟਾਈਮ ਪਾਸ ਜਿਹਾ ਕਰੀ ਜਾਂਦੇ ਹਾਂ ਆਪਣਾ। ਅਸੀਂ ਵੀ ਚੱਲ ਜਾਣਾ ਵੀਡੀਓ ਪਾ ਕੇ, ਅਸੀਂ ਵੀ ਕੀ ਕਰ ਲੈਣਾ। ਹਾਂ, ਅਰਦਾਸ ਕਰਦੇ ਹਾਂ ਵੀ ਮਹਾਰਾਜ ਸਾਨੂੰ ਸੇਵਾ ਵਿੱਚ ਸਾਡੇ ਹੱਥ ਦੇ ਕੋਈ ਦੋਸ਼ੀ ਦੇ, ਸਾਡਾ ਵੀ ਜੀਵਨ ਸਫਲ ਹੋਵੇ, ਸਾਨੂੰ ਵੀ ਪਤਾ ਹੋਵੇ ਵੀ ਅਸੀਂ ਕੁਝ ਕਰਕੇ ਗਏ ਦੁਨੀਆ ਦੇ ਉੱਪਰ। ਪਰ ਜੋ ਰੋਹ ਵਿਚਾਰ ਸਾਡੀਆਂ ਸੰਸਥਾਵਾਂ, ਸਾਡੇ ਸਰਮੌਰ ਜਿੰਨੇ ਆਗੂ ਨੇ ਪੰਥ ਦੇ ਸੋ ਕਾਲਡ, ਸਾਰੇ ਸੁੱਤੇ ਆ, ਕਿਉਂਕਿ ਜਥੇਦਾਰੀਆਂ ਦੀ ਭੁੱਖ ਲੱਗੀ ਆ। ਉਹ ਆਂਹਦਾ ਮੈਂ ਬਣ ਜਾਂ, ਉਹ ਆਂਹਦਾ ਮੇਰਾ ਬਣ ਜੇ, ਬਸ ਇਹ ਚੱਕਰ 'ਚ ਭੱਜੇ ਫਿਰਦੇ ਆ। ਗੁਰੂ ਛੱਡਣ ਰੁਲਦਾ ਰੁਲੀ ਜਾਵੇ, ਕੌਮ ਡੁੱਬਦੀ ਆ ਡੁੱਬੀ ਜਾਵੇ, ਨਸਲ ਕੁਸ਼ੀ ਹੁੰਦੀ ਆ ਹੋਈ ਜਾਵੇ, ਧਰਮ ਪਰਿਵਰਤਨ ਹੁੰਦਾ ਹੋਈ ਜਾਵੇ, ਸਾਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ। ਸਾਨੂੰ ਫਰਕ ਕਾਹਦਾ ਆਪਣੀ ਕੁਰਸੀ ਦਾ, ਜਥੇਦਾਰੀ ਦਾ। ਸੋ ਅਕਲ ਨੂੰ ਹੱਥ ਲਾਈਏ, ਜਿਹੜੇ ਗੁਰੂ ਨੇ ਸਭ ਕੁਝ ਦਿੱਤਾ, ਜੇ ਉਹਦੇ ਵਾਸਤੇ ਨਹੀਂ ਖਲੋਣਾ ਆਪਾਂ, ਤੇ ਖਲੋਣਾ ਕਾਹਦੇ ਵਾਸਤੇ?